ਇਹ ਖਬਰ ਉਹਨਾਂ ਸਕੂਲਾਂ ਲਈ ਰਾਹਤ ਵਾਲੀ ਹੈ ਜੋ ਕਿਸੇ ਟਰਾਂਸਫਰ ਕੇਸ 'ਚ ਕਿਸੇ ਬੱਚੇ ਨੂੰ ਇਸ ਲਈ ਦਾਖਲਾ ਨਹੀਂ ਦੇ ਪਾਉਂਦੇ ਕਿਤੇ ਸੈਕਸ਼ਨ 'ਚ ਚਾਲੀ ਤੋਂ ਇੱਕ ਵਿਦਿਆਰਥੀ ਵਧਣ ਨਾਲ C B S E ਨਿਯਮ ਦੀ ਉਲੰਘਣਾ ਨਾ ਹੋ ਜਾਵੇ। ਹੁਣ ਇਸ ਤਰ੍ਹਾਂ ਦੇ ਸਕੂਲਾਂ ਲਈ Central Board of Secondary Education ਨੇ ਇੱਕ ਮਹੱਤਵਪੂਰਨ ਬਦਲਾਅ ਕੀਤਾ ਹੈ, ਜਿਸ ਨੂੰ ਸਕੂਲ ਖੁੱਲ੍ਹਣ ਤੋਂ ਬਾਅਦ ਸਕੂਲ ਲਾਗੂ ਕਰ ਸਕਦੇ ਨੇ। ਨਵੇਂ ਨਿਯਮ ਮੁਤਾਬਕ ਹੁਣ ਕੁਝ ਵਿਸ਼ੇਸ਼ ਹਾਲਤ 'ਚ ਇੱਕ ਕਲਾਸ 'ਚ ਵਿਦਿਆਰਥੀ ਦੀ ਗਿਣਤੀ ਚਾਲੀ ਤੋਂ ਵਧਾ ਕੇ ਪੰਤਾਲੀ ਕਰ ਦਿੱਤੀ ਗਈ ਹੈ। ਇਹ ਫੈਸਲਾ ਉਹਨਾਂ ਵਿਦਿਆਰਥੀਆਂ ਨੂੰ ਧਿਆਨ 'ਚ ਰੱਖਦਿਆਂ ਲਿਆ ਗਿਆ ਹੈ ਜਿਨ੍ਹਾਂ ਨੇ ਆਪਣੇ ਮਾਪਿਆਂ ਕਾਰਨ ਵਿਚਕਾਰ ਸੈਸ਼ਨ 'ਚ ਟਰਾਂਸਫਰ ਕਾਰਨ ਕਲਾਸ 'ਚ ਸ਼ਾਮਲ ਹੋਣਾ ਹੁੰਦਾ ਜਾਂ ਜ਼ਰੂਰੀ ਰਿਪੀਟ ਈਅਰ ਸ਼੍ਰੇਣੀ ਦੇ ਅਧੀਨ ਆਉਂਦੇ ਨੇ। C B S E ਦੇ ਪਿਛਲੇ ਨਿਯਮਾਂ ਅਨੁਸਾਰ ਕਿਸੇ ਵੀ ਕਲਾਸ 'ਚ ਇੱਕ ਸੈਸ਼ਨ 'ਚ ਵੱਧ ਤੋਂ ਵੱਧ ਚਾਲੀ ਵਿਦਿਆਰਥੀ ਹੀ ਹੋ ਸਕਦੇ ਨੇ। ਹੁਣ ਵਿਸ਼ੇਸ਼ ਮਾਮਲਿਆਂ 'ਚ ਸਕੂਲਾਂ ਨੂੰ ਇੱਕ ਸੈਕਸ਼ਨ 'ਚ ਪੰਤਾਲੀ ਵਿਦਿਆਰਥੀ ਰੱਖਣ ਦੀ ਮਨਜ਼ੂਰੀ ਦਿੱਤੀ ਜਾਵੇਗੀ। ਭਾਵੇਂ ਛੋਟ ਸਵੈ ਚਾਲਿਤ ਨਹੀਂ ਹੈ, ਇਹ ਛੋਟ ਸਿਰਫ ਉਹਨਾਂ ਵਿਦਿਆਰਥੀਆਂ ਤੇ ਲਾਗੂ ਹੋਵੇਗੀ ਜੋ ਆਪਣੇ ਮਾਪਿਆਂ ਦੇ ਟਰਾਂਸਫਰ ਕਾਰਨ ਵਿਚਕਾਰ ਸ਼ਾਮਲ ਹੁੰਦੇ ਨੇ ਜਾਂ ਜ਼ਰੂਰੀ ਰਿਪੀਟ ਈਅਰ ਸ਼੍ਰੇਣੀ 'ਚ ਆਉਂਦੇ ਨੇ। ਜੇਕਰ ਕੋਈ ਸਕੂਲ ਇਸ ਛੋਟ ਦਾ ਲਾਭ ਚੁੱਕਣਾ ਚਾਹੁੰਦਾ ਹੈ ਤਾਂ ਉਹਨਾਂ ਸੰਬੰਧਿਤ ਖੇਤਰ ਦਫ਼ਤਰ 'ਚ ਜ਼ਰੂਰੀ ਦਸਤਾਵੇਜ਼ਾਂ ਨਾਲ ਜ਼ਰੂਰੀ ਕਰਨਾ ਹੋਵੇਗਾ। C B S E ਇਸ ਛੋਟ ਦੇ ਦੁਰਉਪਯੋਗ ਨੂੰ ਰੋਕਣ ਲਈ ਸਰਗਰਮ ਨੇ। C B S E ਨੇ ਸਕੂਲਾਂ ਨੂੰ ਸਪਸ਼ਟ ਨਿਰਦੇਸ਼ ਦਿੱਤਾ ਹੈ ਕਿ ਉਹ ਇਸ ਛੋਟ ਨੂੰ ਨਿਯਮ ਦੇ ਰੂਪ 'ਚ ਨਾ ਲੈਣ। ਸਕੂਲਾਂ ਨੂੰ ਸਧਾਰਨ ਹਾਲਾਤ 'ਚ ਪ੍ਰਤੀ ਕਲਾਸ 'ਚ ਚਾਲੀ ਵਿਦਿਆਰਥੀਆਂ ਦੀ ਗਿਣਤੀ ਬਣਾਈ ਰੱਖਣੀ ਚਾਹੀਦੀ ਹੈ। ਨਾਲ ਹੀ ਸ਼ੁਰੂਆਤੀ ਕਲਾਸਾਂ 'ਚ ਵਿਦਿਆਰਥੀਆਂ ਦੀ ਗਿਣਤੀ ਚਾਲੀ ਤੱਕ ਹੀ ਸੀਮਿਤ ਰੱਖਿਆ ਜਾਣਾ ਚਾਹੀਦਾ ਹੈ।